ਚੱਲ ਜੀ, ਚੰਡੀਗੜ੍ਹ ਨੰਗਲ ਊਨਾ ਹਾਈਵੇ ਤੇ ਖੜੇ ਆ। ਪਹਿਲਾਂ ਤਸਵੀਰ ਦਿਖਾ ਦਈਏ। ਆਹ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ। ਪਹਿਲਾਂ ਆਹ ਦਿਖਾ ਦਿਓ, ਗੱਡੀ ਲੰਘਣ ਲੱਗੀ। ਆਹ ਦਿਖਾਇਓ, ਆਹ ਵੱਡਾ ਕਰਕੇ ਦਿਖਾ ਦਿਓ। ਆਹ ਖੱਡਾ ਹੈ, ਆਹ ਖੱਡੇ ਵਿੱਚ ਗੱਡੀ ਲੰਘੀ ਹੈ, ਉਹਦੇ ਨਾਲ ਹੀ ਮੌਤ ਦਾ ਖੂਹ ਹੈ, ਉਹਦੇ ਨਾਲ ਬਿਲਕੁਲ ਮੌਤ ਦਾ ਖੂਹ ਹੈ। ਆਹ ਤਸਵੀਰ ਜਿਹੜੀ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਆਹ ਤਸਵੀਰ ਦੇਖ ਕੇ ਆਪ ਅੰਦਾਜ਼ਾ ਲਾ ਲਿਓ ਕਿ ਆਹ ਇੱਕ ਅਜਿਹਾ ਮੌਤ ਦਾ ਖੂਹ ਹੈ ਜਿਹਦੇ ਵਿੱਚ ਜੇਕਰ ਕੋਈ ਗੱਡੀ ਗਿਰਦੀ ਹੈ, ਉਸ ਪਾਸੇ ਦਿਖਾ ਦਿਓ, ਗੱਡੀ, ਦੋ ਪਹੀਆ, ਬਾ- ਬਾਈਕ, ਕੋਈ ਵੀ ਜਿਹੜਾ ਵਾਹੀਕਲ ਡਿੱਗਦਾ ਹੈ ਤਾਂ ਯਕੀਨਨ ਉਸ ਇਨਸਾਨ ਦੀ ਮੌਤ ਹੋਊਗੀ ਜੋ ਇਹਦੇ ਵਿੱਚ ਗਿਰੂਗਾ। ਕਿੰਨਾ ਡੂੰਘਾ ਹੈ ਇਹ ਤਾਂ ਸਾਨੂੰ ਨਹੀਂ ਪਤਾ, ਪਰ ਬੈਰੀਗੇਡ ਵੀ ਇਹਦੇ ਵਿੱਚ ਪਿਆ ਆ, ਪਾਣੀ ਇਹਦੇ ਵਿੱਚ ਹੈ ਤੇ ਖੱਡਾ ਜਿਹੜਾ ਪੱਟਿਆ ਹੋਇਆ। ਹਾਈਵੇ ਹੈਗਾ ਇਹ, ਹਾਈਵੇ ਦੇ ਉੱਤੇ ਜਦੋਂ ਆਹ ਹਾਲਾਤ ਹੈ ਤਾਂ ਆਪਾਂ ਖੁਦ ਅੰਦਾਜ਼ਾ ਲਾ ਲਈਏ ਵੀ ਸਾਡਾ ਜਿਹੜਾ ਵਿਭਾਗ ਹੈ ਜਾਂ ਸਾਡੇ ਜਿਹੜੇ ਅ, ਅੱਛਾ ਕਹਿ ਸਕਦੇ ਆ ਇੱਥੋਂ ਦੇ ਵਿਧਾਇਕ ਹੈ, ਇੱਥੋਂ ਦੇ ਅਫਸਰ ਹੈ, ਕਿੰਨੇ ਕੁ ਸੁਚੇਤ ਆ, ਕਿੰਨਾ ਕੁ ਇਹਨਾਂ ਨੂੰ ਫਿਕਰ ਆ ਲੋਕਾਂ ਦਾ, ਕਿੰਨਾ ਕੁ ਇਹ ਲੋਕਾਂ ਦੀ ਰਾਖੀ ਕਰਦੇ ਆ। ਕਿਉਂਕਿ ਆਪਾਂ ਬਿਲਕੁਲ ਮੁੱਖ ਮਾਰਗ ਦੇ ਉੱਤੇ ਖੜੇ ਆ। ਮੁੱਖ ਮਾਰਗ ਦੇ ਉੱਤੇ ਤਾਂ ਆਹ ਜਿਹੜਾ ਇਹ ਬਹੁਤ ਧਿਆਨ ਰੱਖਿਆ ਜਾਂਦਾ ਹਰ ਇੱਕ ਚੀਜ਼ ਦਾ ਕਿ ਕਿਤੇ ਜਿੱਦਾਂ ਰਾਤ ਨੂੰ ਵੱਡੀਆਂ ਗੱਡੀਆਂ ਤਿੱਦੇ ਨੇ, ਰਾਤ ਨੂੰ ਹਾਈਵੇ ਦੇ ਉੱਤੇ ਜਦੋਂ ਗੱਡੀਆਂ ਭੱਜਦੀਆਂ ਤਾਂ ਜ਼ਿਆਦਾ ਸਪੀਡ ਦੇ ਵਿੱਚ ਹੁੰਦੀਆਂ। ਪਰ ਹਾਲਾਤ ਇਹ ਆ ਇੱਥੇ ਅੱਜ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਆਹ ਖੱਡਾ ਬਣੇ ਹੋਏ ਨੇ। ਇਹ ਖੱਡੇ ਵਾਲੇ ਪਾਸੇ ਕਿਸੇ ਦਾ ਧਿਆਨ ਨਹੀਂ। ਸ਼ਾਇਦ ਇੱਥੋਂ ਦਾ ਜਿਹੜਾ ਵਿਭਾਗ ਹੈ ਜਾਂ ਇੱਥੋਂ ਦੇ ਸੰਬੰਧਿਤ ਅਧਿਕਾਰੀ ਹੈ ਜਾਂ ਉਹ ਜਿਹੜਾ ਮਹਿਕਮੇ ਨਾਲ ਸੰਬੰਧਿਤ ਹੈ, ਉਹ ਸ਼ਾਇਦ ਉਡੀਕਦਾ ਹੋਣਾ ਕਿ ਕਿਸੇ ਪੱਤਰਕਾਰ ਨੂੰ ਖਬਰ ਨਹੀਂ ਲੱਗੇ। ਜੇ ਖਬਰ ਜਾਂ ਪੱਤਰਕਾਰ ਨੂੰ ਦਿਖਿਆ ਤਾਂ ਹੋਰ ਉਹਦਾ ਕਿਹਨੂੰ ਦਿਖਣਾ ਤੇ ਸਾਨੂੰ ਪੁੱਛੂਗਾ ਕੌਣ? ਅੱਜ ਖਬਰ ਲੱਗ ਗਈ, ਇਹਦੇ ਬਾਅਦ ਧਿਆਨ ਦੇ ਦਿਓ ਇਸ ਪਾਸੇ, ਕਿਉਂਕਿ ਮੈਨੂੰ ਲੱਗਦਾ ਤੁਸੀਂ ਕਿਸੇ ਦੀ ਜਾਨ ਦੀ ਬਲੀ ਦੀ ਉਡੀਕ ਕਰ ਰਹੇ ਆ, ਕਿਸੇ ਦੀ ਜਾਨ ਜਾਣ ਦੀ ਉਡੀਕ ਕਰ ਰਹੇ ਆ ਵੀ ਕਿਸੇ ਦੀ ਇੱਥੇ ਜਾਨ ਜਾਵੇ, ਉਹ ਤੋਂ ਬਾਅਦ ਤੁਹਾਨੂੰ ਜਾਗ ਆਵੇ ਵੀ ਹਾਂ ਯਾਰ, ਉੱਥੇ ਤਾਂ ਖੱਡਾ ਪਿਆ ਸੀ, ਉਹ ਖੱਡਾ ਪੱਟਿਆ ਸੀ ਆਪਾਂ, ਕਾਹਦੇ ਵਾਸਤੇ ਪੱਟਿਆ ਸੀ, ਉਹ ਪਰਪਸ ਵੀ ਯਾਦ ਆ ਜਾਣਾ ਵੀ ਇੱਥੇ ਆਹ ਕੰਮ ਹੋਣਾ, ਉਹ ਕੰਮ ਤੁਸੀਂ ਕਰੋਗੇ। ਫਿਰ ਬੈਰੀਗੇਡ ਲਾਤੇ ਇੱਥੇ, ਬੈਰੀਗੇਡ ਵੀ ਸ਼ਰਮ ਨਾਲ ਵਿੱਚ ਡਿੱਗ ਗਿਆ। ਬੈਰੀਗੇਡ ਇੱਕ ਮਹੀਨੇ ਦੇ ਉੱਤੇ ਲੱਗੇ ਨੂੰ ਹੋ ਗਿਆ ਇਹਨੂੰ, ਉਹ ਸ਼ਰਮ ਦੇ ਨਾਲ ਵਿੱਚ ਗਿਰ ਗਿਆ। ਪਰ ਹਾਲਾਤ ਇੱਥੇ ਇਹ ਬਣੇ, ਕਿਸੇ ਦੀ ਵੀ ਜਾਨ ਜਾ ਸਕਦੀ ਹੈ। ਸੰਬੰਧਿਤ ਮਹਿਕਮਾ, ਸੰਬੰਧਿਤ ਅਧਿਕਾਰੀ ਬਿਲਕੁਲ ਕੁੰਭਕਰਨੀ ਨੀਂਦ ਸੁੱਤੇ ਹੋਏ ਆ। ਹਾਈਵੇ ਦੇ ਉੱਤੇ ਜਦੋਂ ਆਹ ਹਾਲਾਤ ਆ, ਮੈਂ ਕਹਿੰਦਾ ਵੀ ਸ਼ਰਮ ਨਾਲ ਆਹ ਡੁੱਬ ਕੇ ਮਰ ਜਾਣਾ ਚਾਹੀਦਾ ਅਜਿਹੇ ਅਧਿਕਾਰੀਆਂ ਨੂੰ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਆਪਾਂ ਤਨਖਾਹ ਜਿਹੜੀ ਲੈਂਦੇ ਆ ਉਹ ਕਿਹਨਾਂ ਦੇ ਪੈਸੇ ਦੀ ਲੈਂਦੇ ਆ ਤੇ ਆਪਾਂ ਉਹਨਾਂ ਨੂੰ ਸੁ- ਆਪਾਂ ਸੁਰੱਖਿਆ ਕੀ ਦੇਣੀ ਆ, ਆਪਾਂ ਉਹਨਾਂ ਵਾਸਤੇ ਕੀ ਕਰਨਾ। ਕਦ ਜਿਹੜੇ ਮਰਜ਼ੀ ਪਰਪਸ ਨੂੰ ਤੁਸੀਂ ਪੱਟਿਆ ਤਾਂ ਤੁਹਾਡਾ ਫਰਜ਼ ਨਹੀਂ ਬਣਦਾ ਸੀ ਇਹਦੇ ਬਾਅਦ ਇਹਦੇ ਅ, ਮੁਕੰਮਲ ਕਰਨ ਦਾ। ਤੁਹਾਡਾ ਸਿਰਫ ਇਹੀ ਸੀਗਾ ਵੀ ਆ ਕੇ ਪੱਟਤਾ ਹੀ ਪੱਟਤਾ ਭਾਈ, ਉਹਦੇ ਬਾਅਦ ਆਹ ਜੋ ਮਰਜ਼ੀ ਹੋਈ ਜਾਵੇ ਇੱਥੇ, ਆਪਾਂ ਨੂੰ ਕੋਈ ਫਿਕਰ ਨਹੀਂ ਹੈ, ਕੋਈ ਪਰਵਾਹ ਨਹੀਂ ਹੈ। ਆਹ ਦੇਖ ਸਕਦੇ ਹੋ ਤੁਸੀਂ ਖੱਡੇ ਦੇ ਹਾਲਾਤ ਦੇਖੋ ਉਸ ਪਾਸੇ, ਉਹ ਉਹ ਦੇਖੋ ਆਹ ਹਾਲਾਤ, ਆਹ ਲੰਘਦੇ ਲੋਕੀ ਬਿਲਕੁਲ ਅ, ਖੱਡੇ ਦੇ ਉੱਤੋਂ ਲੰਘਦੇ ਆ। ਦੇਖੋ ਬੜੇ ਬੜੇ ਟਿੱਪਰ ਕਿੱਥੋਂ ਜਾਂਦੇ।
ਆ ਟਿੱਪਰਾਂ ਦੀ ਉਹ ਸੋਚ ਲਓ, ਇਹ ਤਾਂ ਤੁਹਾਡਾ ਰੈਵਨਿਊ ਇਕੱਠਾ ਕਰਨ ਦਾ ਜਿਹੜਾ ਇੱਕ ਸੋਰਸ ਹੈ, ਇਹਨਾਂ ਦੀ ਸੋਚ ਲਓ। ਆ ਲੋਕ ਦੇਖੋ, ਹਾਲਾਤ ਲੋਕਾਂ ਦੇ, ਇੱਥੋਂ ਲੰਘ ਕੇ ਜਾ ਰਹੇ, ਦੋ ਪਹੀਏ ਬਾਈਕ ਲੰਘ ਕੇ ਜਾ ਰਹੇ, ਆਹ ਦੇਖੋ ਹਾਲਾਤ ਹੈ। ਇਹਦੇ ਨਾਲ ਹੀ ਆਹ ਖੱਡਾ ਹੈ, ਛੋਟੇ ਛੋਟੇ ਬੱਚੇ, ਸਕੂਲੀ ਬੱਚੇ ਵੀ ਇੱਥੋਂ ਲੰਘ ਕੇ ਜਾਂਦੇ। ਇਹ ਹਾਈਵੇ ਹੈ, ਹਾਈਵੇ ਦੇ ਉੱਤੇ ਆਹ ਹਾਲਾਤ ਬਣੇ ਹੋਏ, ਜਿਹੜੀਆਂ ਤਸਵੀਰਾਂ ਤੁਹਾਨੂੰ ਆਪਾਂ ਲਗਾਤਾਰ ਦਿਖਾ ਰਹੇ। ਇਹ ਕਰਤਾ, ਇਸ ਪਾਸੇ ਦਿਖਾਈ ਦਿਓ ਮਾੜਾ ਜਿਹਾ, ਇਸ ਪਾਸੇ ਇਹ ਦਿਖਾ ਦਿਓ, ਪਿੱਛੇ ਆ ਕੇ ਦਿਖਾਇਓ। ਇੱਧਰ ਹਾਈਵੇ ਦੇ ਉੱਤੇ ਇੱਕ ਬੈਰੀਗੇਡ ਆਪਾਂ ਲਾਤਾ, ਸਾਡੀ ਡਿਊਟੀ ਖਤਮ ਹੋ ਗਈ। ਇੱਕ ਬੈਰੀਗੇਡ ਲਗਾਉਣ ਦੇ ਨਾਲ ਸਾਡੀ ਡਿਊਟੀ ਖਤਮ ਹੋ ਗਈ ਵੀ ਆਹ ਬੈਰੀਗੇਡ ਲਾਤਾ, ਇਹ ਹੁਣ ਲੋਕੋ ਤੁਹਾਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਬੈਰੀਗੇਡ ਦੇਖੋ, ਬੈਰੀਗੇਡ ਦੇਖ ਕੇ ਸਮਝੋ ਇਹ ਤੋਂ ਅੱਗੇ ਖਤਰਾ ਹੈ, ਠੀਕ ਹੈ। ਜੇ ਹੁਣ ਨਹੀਂ ਸਮਝਦੇ ਤੁਸੀਂ ਤਾਂ ਫਿਰ ਲੋਕ ਲੋਕ ਹੀ ਮੂਰਖ ਹੋਏ, ਲੋਕਾਂ ਦੀ ਗਲਤੀ ਹੋਈ। ਪ੍ਰਸ਼ਾਸਨ ਨੇ ਤਾਂ ਆਪਣਾ ਕੰਮ ਕਰਤਾ, ਅਧਿਕਾਰੀ ਨੇ ਆਪਣਾ ਕੰਮ ਕਰਤਾ, ਖੱਡਾ ਪੜਤਾ, ਬੈਰੀਗੇਡ ਲਾ ਤਾ, ਮੋਗੀ ਡਿਊਟੀ ਇਹਨਾਂ ਦੀ। ਹੁਣ ਜੇਕਰ ਕਿਸੇ ਦੀ ਜਾਨ ਜਾਂਦੀ ਹੈ ਤਾਂ ਉਹਨੂੰ ਦੇਖਣਾ ਪਊਗਾ ਬੈਰੀਗੇਡ ਲੱਗਿਆ ਸੀ ਇੱਥੇ, ਆਹ ਕਹਿਣਗੇ ਅਧਿਕਾਰੀ ਬਾਅਦ ਚ। ਮੈਂ ਕਹਿੰਦਾ ਇਹ ਬੀਤੇ ਕੱਲ੍ਹ ਇੱਕ ਆਰਟੀਕਲ ਪੜ੍ਹਿਆ ਆਪਾਂ, ਜਿਹਦੇ ਵਿੱਚ ਰੂਪਨਗਰ ਦੇ ਐਮ ਐਲ ਏ ਆ, ਉਹਨਾਂ ਨੇ ਲਿਖਿਆ ਸੀਗਾ ਵੀ ਜੇਕਰ ਸਾਡੇ ਸਰਕਾਰੀ ਮੁਲਾਜ਼ਮ ਜਿਹੜੇ ਹੈਗੇ ਉਹ ਸਹੀ ਤਰੀਕੇ ਦੇ ਨਾਲ ਕੰਮ ਕਰਨ, ਜੇ ਸਹੀ ਤਰੀਕੇ ਨਾਲ ਕੰਮ ਕਰਨ ਤਾਂ ਕਿਤੇ ਨਾ ਕਿਤੇ ਐਮ ਐਲ ਏ ਦੀ ਵਾਹ ਵਾਹੀ ਹੁੰਦੀ ਆ, ਮੰਤਰੀ ਦੀ ਵਾਹ ਵਾਹੀ ਹੁੰਦੀ ਆ, ਪਰ ਸਰਕਾਰੀ ਅਧਿਕਾਰੀਆਂ ਨੂੰ ਕੰਮ ਲਾਉਣਾ ਕਿਸ ਤਰ੍ਹਾਂ, ਕੰਮ ਲੈਣਾ ਕਿਸ ਤਰ੍ਹਾਂ, ਇਹ ਐਮ ਐਲ ਏ ਜਾਂ ਵਿਧਾਇਕ ਦੀ ਡਿਊਟੀ ਹੈ ਵੀ ਐਮ ਐਲ ਏ ਵਿਧਾਇਕ ਕਿਸ ਤਰ੍ਹਾਂ ਇੱਥੇ ਉਹਨਾਂ ਤੋਂ ਜਿਹੜਾ ਇਹ ਉਹ ਕੰਮ ਲੈਂਦਾ ਹੈ, ਕਿਸ ਤਰ੍ਹਾਂ ਉਹ ਕੰਮ ਲੈ ਕੇ ਆਪਣੀ ਜਿਹੜੀ ਹੈ ਇਲਾਕੇ ਨੂੰ ਬਚਾਉਣ ਦੀ ਕਰਦਾ ਗੱਲ। ਆਹ ਦੇਖੋ ਇੱਥੇ ਵੱਡੇ ਵੱਡੇ ਗੱਡੀਆਂ ਇੱਥੋਂ ਲੰਘਦੀ, ਸਭ ਕੁਝ ਲੰਘਦਾ, ਇੱਥੇ ਤੱਕ ਧਮਕ ਪੈਂਦੀ ਹੈ ਜਦੋਂ ਲੰਘਦੀ। ਪਰ ਹੈਰਾਨੀ ਦੀ ਗੱਲ ਇੱਥੇ ਇਹ ਹੈ, ਵਾਰ-ਵਾਰ ਤਸਵੀਰਾਂ ਫੇਰ ਦਿਖਾਈਏ ਆਪਾਂ ਵੀ ਬਿਲਕੁਲ ਸ਼ਰਮ ਦਾ ਜਿਹੜਾ ਹੈ ਉਹ ਇੱਥੇ ਕੋਈ ਨਾਮ ਨਿਸ਼ਾਨ ਨਹੀਂ ਹੈ ਵੀ ਆਪਾਂ ਵੀ ਇੱਥੇ ਕਿਸ ਤਰ੍ਹਾਂ ਸਾਡਾ ਨੁਕਸਾਨ ਹੋ ਰਿਹਾ। ਉਹ ਦੇਖੋ ਬਾਬਾ ਜੀ ਜਾ ਰਹੇ, ਠੀਕ ਹੈ, ਉਹ ਦੱਸ ਰਹੇ ਵੀ ਆਪਾਂ ਦੁਖੀ ਆ, ਇਹ ਦੱਸ ਰਹੇ ਆਪਾਂ ਦੁਖੀ ਆ ਵੀ ਇੱਥੇ ਸਾਡੇ ਬਹੁਤ ਬੁਰੇ ਹਾਲਾਤ ਆ, ਉਹ ਦਰਸਾ ਰਹੇ ਉਹ ਚੀਜ਼ਾਂ ਹੈ ਵੀ ਸ਼ੁਕਰ ਹੈ ਕਿਸੇ ਨੇ ਤਾਂ ਖਬਰ ਲਾਈ ਆ ਕਿ ਕਿਸੇ ਨੇ ਸਾਡੀ ਸਾਰ ਲਈ। ਹੁਣ ਆਪਾਂ ਬੇਨਤੀ ਕਰਦੇ ਹਾਂ ਆਪਣੇ ਸਿੱਖਿਆ ਮੰਤਰੀ ਪੰਜਾਬ ਨੂੰ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਕੁਝ ਮਹੀਨਾ ਡੇਢ ਮਹੀਨੇ ਦਾ ਸਮਾਂ ਰਹਿ ਗਿਆ, ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾਣਾ ਜੀ ਇੱਥੇ। ਸਾਢੇ ਤਿੰਨ ਸੌ ਸਾਲਾਂ ਮਨਾਉਣ ਤੋਂ ਪਹਿਲਾਂ ਪਹਿਲਾਂ ਇਹ ਸੜਕਾਂ ਚਮਚਮਾਨ ਦਾ ਜਿਹੜਾ ਕੰਮ ਕੀਤਾ ਵੀ ਬਹੁਤ ਚਮਕਣੀਆਂ ਸੜਕਾਂ, ਪਰ ਉਹ ਤੋਂ ਪਹਿਲਾਂ ਕਿਤੇ ਇਹ ਨਾ ਹੋਵੇ ਵੀ ਆਪਾਂ ਸੜਕਾਂ ਚਮਕਾਉਣ ਦੇ ਚੱਕਰ 'ਚ ਕਿਸੇ ਦੀ ਜਾਨ ਦੀ ਬਲੀ ਲੈ ਲਈ। ਤੇ ਇੱਥੇ ਬਣਦੀ ਕਾਰਵਾਈ ਪਹਿਲਾਂ ਤਾਂ ਵਿਭਾਗ ਦੇ ਉੱਤੇ ਹੋਵੇ ਵੀ ਜਿਹਨਾਂ ਨੂੰ ਇੱਕ ਡੇਢ ਮਹੀਨੇ ਤੋਂ ਇਹੀ ਨਹੀਂ ਪਤਾ ਵੀ ਆਪਾਂ ਟੋਆ ਪੱਟ ਕੇ ਆ ਗਏ ਵੇ, ਤੇ ਟੋਏ ਨੂੰ ਪੂਰਨਾ ਵੀ ਹੈਗਾ, ਜਿੱਥੇ ਕੋਈ ਕੰਮ ਕਰਨ ਵਾਸਤੇ ਪੱਟਿਆ ਸੀ ਉਹ ਕੰਮ ਕਰਨਾ ਵੀ ਹੈਗਾ। ਜੇਕਰ ਤੁਹਾਡੇ ਕੋਲੇ ਬਜਟ ਨਹੀਂ ਆ ਜਾਂ ਕੁਛ ਨਹੀਂ ਹੈ, ਜੇਕਰ ਜੋ ਕੱਲ੍ਹ ਬਹਾਨੇ ਹੋਣ ਤੁਹਾਡੇ, ਫਿਰ ਤੁਸੀਂ ਪੱਟਿਆ ਕਿਉਂ ਹੈ, ਰਹਿਣ ਦਿੰਦੇ ਇੱਦਾਂ ਹੀ। ਘੱਟੋ ਘੱਟ ਕਿਸੇ ਜਾਨ ਦਾ ਨੁਕਸਾਨ ਤਾਂ ਨਹੀਂ ਹੁੰਦਾ। ਐਂ ਲੱਗਦਾ ਕਿ ਤੁਸੀਂ ਖੁਦ ਇੰਤਜ਼ਾਰ ਕਰ ਰਹੇ ਹੋ ਕੋਈ ਕੀਮਤੀ ਜਾਨ ਜਾਵੇ ਤੇ ਉਹਦੇ ਬਾਅਦ ਆਪਾਂ ਕੰਮ ਕਰੀਏ। ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੈਪਟਨ ਬਲਬੀਰ ਸਿੰਘ ਹੈ ਜੀ।
ਕੈਪਟਨ ਸਾਹਿਬ, ਸਾਹਮਣੇ ਖੱਡਾ ਬਣਿਆ ਹੋਇਆ, ਲੱਗਦਾ ਵੀ ਕਿਸੇ ਦਾ ਬਲੀ ਦਾ ਇੰਤਜ਼ਾਰ ਕਰ ਰਹੇ, ਕੋਈ ਬਲੀ ਦਊਂਗੇ ਤਾਂ ਬਣੂਗਾ ਉਹ।
ਹਾਂ ਬਿਲਕੁਲ ਜੀ, ਮੇਰਾ ਤਾਂ ਢਾਬੇ ਇੱਥੇ ਸਾਹਮਣੇ ਢਾਬਾ ਹੈ, ਤ- ਤੰਦੂਰੀ ਪੁਆਇੰਟ ਹੈ ਮੇਰਾ। ਮੈਂ ਲੋਕ ਰੋਜ਼ ਦੇਖਦਾ, ਰੋਜ਼ ਕੋਈ ਨਾ ਕੋਈ ਇੱਥੇ ਗਿਰਦਾ ਹੈ ਖੱਡੇ 'ਚ।
ਹਾਂ।
ਕਈ ਦਫਾ ਤਾਂ ਕਾਰਾਂ ਦਾ ਵੀ ਐਕਸੀਡੈਂਟ ਹੋਣ ਤੋਂ ਬਚਿਆ ਕਈ ਦਫਾ।
ਕਈ ਸੂਝਵਾਨ ਬੰਦੇ ਤਾਂ ਬ੍ਰੇਕ ਮਾਰ ਲੈਂਦੇ ਆ, ਕਈ ਸੂਝਵਾਨ ਨਹੀਂ ਹੁੰਦੇ, ਉਹ ਸਿੱਧੇ ਚੜਾ ਦਿੰਦੇ ਆ, ਅੱਗੇ ਕਾਫੀ ਇੱਥੇ ਜ਼ਿਆਦਾ ਖਤਰਾ ਰਹਿੰਦਾ ਹਰ ਵਕਤ।
ਇਹ ਕਿੰਨਾ ਕੁ ਸਮਾਂ ਹੋ ਗਿਆ ਬਈ ਨੂੰ?
ਇਹ ਤਕਰੀਬਨ ਮੇਰੇ ਖਿਆਲ ਪੰਦਰਾਂ ਵੀਹ ਦਿਨ ਤੋਂ ਉੱਤੇ ਹੋ।
ਮਹੀਨਾ ਹੀ ਹੋ ਗਿਆ।
ਹਾਂ, ਤਕਰੀਬਨ ਜਦ ਪਹਿਲਾ ਭਾਰੀ ਮੀਂਹ ਪਿਆ ਸੀ ਉਦੋਂ ਦਾ ਖੱਡਾ ਪੱਟ ਹੋਇਆ।
ਹਾਂ, ਬਸ ਖੱਡਾ ਪੱਟ ਕੇ ਭੁੱਲ ਗਏ ਵੀ ਪੂਰਨਾ ਵੀ ਹੈਗਾ।
ਭੁੱਲ ਭੁੱਲ ਗਏ। ਹਾਂਜੀ, ਇਹ ਗੌਰਮੈਂਟ ਦੀ ਬਹੁਤ ਨਲਾਇਕੀ ਹੈ ਜੀ। ਔਰ ਰੋਡ ਦਾ ਵੀ ਬਹੁਤ ਬੁਰੀ ਹਾਲਤ ਹੈ, ਅੱਗੇ ਜਾ ਕੇ ਦੇਖੋ ਲੱਖ ਲੱਖ ਸਾਲ ਖੱਡੇ ਪਏ ਆ, ਕੋਈ ਨਹੀਂ ਦੇਖਦਾ, ਕੋਈ ਨਹੀਂ ਕੁਛ ਨਹੀਂ ਕਰਦਾ, ਬਸ ਮਾੜਾ ਮੋਟਾ ਜਿਹਾ ਇੱਕ ਵਾਰੀ ਇੱਥੇ ਪੈਚ ਵਰਕ ਸ਼ੁਰੂ ਹੋਇਆ ਸੀ ਅਨੰਦਪੁਰ ਸਾਹਿਬ, ਗੰਗੂਵਾਲ ਤੋਂ ਸ਼ੁਰੂ ਕੀਤਾ ਸੀ ਉਹਨਾਂ ਨੇ, ਉਹ ਅਨੰਦਪੁਰ ਸਾਹਿਬ ਹੀ ਦੋ ਤਿੰਨ ਪੈਚ ਲਾ ਕੇ ਕੋਈ ਕਿਸੇ ਨੇ ਕੁਛ ਨਹੀਂ, ਸਾਰ ਨਹੀਂ ਲਈ।
ਹਾਂ ਜੀ। ਹੂੰ ਜੇ ਕਿਸੇ ਦੀ ਜਾਨ ਚੱਲ ਜਾਵੇ ਕੌਣ ਜ਼ਿੰਮੇਵਾਰ ਹੈ ਜੀ?
ਸਰਕਾਰ ਜ਼ਿੰਮੇਵਾਰ ਹੈ ਜੀ, ਨੈਸ਼ਨਲ ਹਾਈਵੇ ਹੈ।
ਹਾਂ, ਇਹ ਨੈਸ਼ਨਲ ਹਾਈਵੇ ਹੈ, ਲੱਗਦਾ ਨੈਸ਼ਨਲ ਹਾਈਵੇ ਤੁਹਾਨੂੰ?
ਹਾਂਜੀ, ਨੈਸ਼ਨਲ ਹਾਈਵੇ ਹੈ ਜੀ। ਲੱਗਦਾ ਤਾਂ ਹੈ ਨਹੀਂ ਪਰ ਲੇਕਿਨ ਹਾਂਜੀ ਹਾਂਜੀ, ਪਿੰਡਾਂ ਨਾਲੋਂ ਵੀ ਮਾੜਾ ਰੋਡ ਹੈ।
ਇਹ ਪਿੰਡਾਂ ਨਾਲ ਹੀ ਮਾੜਾ ਰੋਡ ਹੈ। ਤਾਂ ਇਹ ਆਪਾਂ ਹੁਣ ਜਦੋਂ ਅੰਕਲ ਜੀ ਨਾਲ ਗੱਲ ਕੀਤੀ, ਇੱਥੇ ਸਾਹਮਣੇ ਰਹਿੰਦੇ, ਕਹਿੰਦੇ ਇੱਥੇ ਕਈ ਵਾਰ ਹਾਦਸੇ ਹੋ ਚੁੱਕੇ ਆ, ਗਨੀਮਤ ਇਹ ਰਹੀ ਵੀ ਕਿਸੇ ਦੀ ਜਾਨ ਨਹੀਂ ਗਈ ਹੈਗੀ। ਇਹ ਇਹ ਰਿਹਾ ਵੀ ਕਿ ਜਾਨ ਬਚ ਗਈ ਲੋਕਾਂ ਦੀ, ਪਰ ਕਸਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਬਿਲਕੁਲ ਨਹੀਂ ਛੱਡੀ ਹੈਗੀ ਵੀ ਕਿਸੇ ਦੀ ਆਹ ਜਿਹੜੀ ਜਾਨ ਬਚ ਗਈ ਉਹ ਤਾਂ ਰੱਬ ਵਾਲੇ ਪਾਸੋਂ ਹੀ ਹੈ, ਨਹੀਂ ਕਸਰ ਕਿਸੇ ਨੇ ਨਹੀਂ ਛੱਡੀ। ਬੇਨਤੀ ਕਰਦੇ ਆ ਫਿਰ ਤੁਹਾਨੂੰ ਇਸ ਪਾਸੇ ਸੋਚ ਲਿਓ। ਹੁਣ ਤਾਂ ਵਿੱਚ ਬੈਰੀਕੇਡ ਵੀ ਵਿੱਚ ਡਿੱਗਣ ਲੱਗ ਗਏ, ਉਹ ਬੈਰੀਕੇਡ ਵੀ ਕੱਢ ਲਓ ਤੇ ਨਾਲ ਘੱਟੋ ਘੱਟ ਇਹ ਚੀਜ਼ ਨੂੰ ਜ਼ਰੂਰ ਗੌਰ ਕਰੋ ਕਿ ਇਹਦੀ ਜਾਨ ਨਾ ਚੱਲ ਜੇ ਕੀਮਤੀ। ਸਤਿ ਸ਼੍ਰੀ ਅਕਾਲ।